ਲੀਡਰ, ਅਫਸਰਸ਼ਾਹੀ ਤੇ ਹੋਰ ਜਿਹੜੇ ਬਿਜ਼ਨਸਮੈਨ ਨੇ, ਉਹ ਆਪਣੀ ਦੋ ਨੰਬਰ ਦੀ ਕਮਾਈ ਨੂੰ ਇਨਵੈਸਟ ਕਿਵੇਂ ਕਰਦੇ ਆ ਵਿਦੇਸ਼ਾਂ ਦੇ ਵਿੱਚ? ਬੜਾ ਗੰਭੀਰ ਮੁੱਦਾ, ਇਸ ਤੇ ਗੱਲ ਬਹੁਤ ਘੱਟ ਹੁੰਦੀ ਹੈ। ਪਰ ਜਿਹੜੇ ਦੋ ਨੰਬਰ ਦੀ ਕਮਾਈ ਨੂੰ ਵਿਦੇਸ਼ਾਂ 'ਚ ਇਨਵੈਸਟ ਕਿਵੇਂ ਕਰਦੇ ਆ, ਢੰਗ ਤਰੀਕੇ ਕੀ ਕੀ ਲੱਭ ਲਏ ਉਹਨਾਂ ਨੇ?
nirav modi ਦੀ ਜਾਂ ਵਿਜੇ ਮਾਲੀਆ ਦੀ ਇੰਨਾ ਪੈਸਾ ਉਹਨਾਂ ਕੋਲ ਚਲਾ ਗਿਆ ਤੇ ਉਹ ਕਿਵੇਂ ਤੇ ਕਿਸ ਹਿਸਾਬ ਨਾਲ ਗਿਆ ਤੇ ਕਿੱਥੇ ਇਨਵੈਸਟ ਹੋਇਆ? ਸਾਡੀ ਸਰਕਾਰ ਸੁੱਤੀ ਰਹਿ ਗਈ। ਜਿਹੜੇ ਸਾਡੇ ਸਿਸਟਮ ਦੇ ਮੋਹਰੇ ਨੇ, ਸਾਡੇ ਆਈਪੀਐਸ ਆਫੀਸਰ, ਸਾਡੇ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ ਦੇ ਆਫੀਸਰ, ਸਾਡੇ ਹੋਰ ਡਿਸਟ੍ਰਿਕਟ ਅਥਾਰਟੀਜ਼ ਰੈਵਨਿਊ ਦੀਆਂ, ਈਵਨ ਪਟਵਾਰੀ ਤੱਕ ਇੱਥੋਂ ਲੁੱਟ ਕੇ ਲੈ ਜਾਂਦੇ ਨੇ, ਵਿਦੇਸ਼ਾਂ 'ਚ ਇਨਵੈਸਟਮੈਂਟ ਕਰਦੇ ਨੇ। ਸਾਡੀ ਸਰਕਾਰ ਦੀ ਨਿਗਾਹ ਵਿੱਚ ਹੈ ਜਾਂ ਨਹੀਂ? ਹਾਂ ਜਾਂ ਨਾ ਜਵਾਬ ਦੇਵੇ, ਗੱਲ ਫੇਰ ਅੱਗੋਂ ਚੱਲੇਗੀ। ਮੰਤਰੀਆਂ ਦੇ ਬੱਚੇ ਵਿਦੇਸ਼ਾਂ ਨੂੰ ਪੜ੍ਹ ਰਹੇ ਨੇ, ਉਹ ਪੈਸੇ ਦੇ ਉੱਤੇ ਚੈੱਕ ਕਿਸੇ ਦਾ ਨਹੀਂ। ਜੇ ਕਿਸੇ ਗਰੀਬ ਆਦਮੀ ਨੇ ਆਪਣਾ ਬੱਚਾ ਭੇਜਤਾ, ਇੰਨੇ ਪੈਸੇ ਕਿੱਥੋਂ ਲਿਆਏ ਹੋ ਜੀ, ਲਿਆਓ ਦੱਸੋ ਤੁਹਾਨੂੰ। ਉਹਦੇ ਉੱਤੇ ਈਡੀ ਹੈ, ਉਹਦੇ ਉੱਤੇ ਸੀਬੀਆਈ ਹੈ, ਉਹਦੇ ਉੱਤੇ ਇਨਕਮ ਟੈਕਸ ਹੈ। ਅੰਬਾਨੀਆਂ ਅਡਾਨੀਆਂ ਦੇ ਜਿਹੜੇ ਲੱਖਾਂ ਕਰੋੜਾਂ ਦੇ ਜਿਹੜੇ ਰਿਣ ਨੇ, ਉਹ ਮਾਫ ਕਰ ਦਿੱਤੇ ਜਾਂਦੇ ਨੇ। ਤੇ ਫਿਰ ਇਹ ਜਿਹੜਾ ਗ੍ਰਾਫ ਹੈ, ਇਹ ਡਰੇਨ ਆਊਟ ਹੋਇਆ ਤੇ ਕਿੱਥੇ ਗਿਆ? ਲੀਗਲੀ ਵੀ ਡਰੇਨ ਆਊਟ ਹੁੰਦਾ ਤੇ ਇਲੀਗਲੀ ਵੀ ਹੁੰਦਾ। ਲੀਗਲੀ ਹੁੰਦਾ ਬੈਂਕਾਂ ਦੀ ਟ੍ਰਾਂਜੈਕਸ਼ਨ ਤੇ ਇਲੀਗਲੀ ਹੁੰਦਾ ਹਵਾਲਾ ਟ੍ਰਾਂਜੈਕਸ਼ਨ। ਘੰਟੇ ਵਿੱਚ ਪੇਮੈਂਟ ਜਿਹੜੀ ਹੈ ਵਿਦੇਸ਼ਾਂ 'ਚ ਪਹੁੰਚ ਜਾਂਦੀ ਹੈ ਤੇ ਵਿਦੇਸ਼ਾਂ ਤੋਂ ਇੱਥੇ ਆ ਜਾਂਦੀ ਹੈ। ਜੋ ਸੁੱਖ ਛੱਜੂ ਦੇ ਚੁਬਾਰੇ, ਨਾ ਬਲਖ ਨਾ ਬੁਖਾਰੇ। ਛੱਜੂ ਇੱਕ ਧਰਮੀ ਕਰਮੀ ਬੰਦਾ ਸੀ, ਧਰਮ ਨਾਲ ਉਹਨੇ ਪੈਸਾ ਕਮਾਇਆ ਸੀ, ਅਧਰਮ ਦਾ ਪੈਸਾ ਨਹੀਂ ਸੀ ਕਮਾਇਆ। ਇੱਕ ਤੁਸੀਂ ਗੱਲ ਸੁਣੀ ਹੋਣੀ ਹੈ, ਸੱਜਣ ਠੱਗ। ਉਹ ਦਿਨੇ ਆਓ ਭਗਤ ਸੇਵਾ ਕਰਦਾ ਸੀ ਤੇ ਰਾਤ ਨੂੰ ਲੁੱਟ ਲੈਂਦਾ ਸੀ।
ਪਾਪਾਂ ਦੀ ਕਮਾਈ, ਦੋ ਨੰਬਰ ਦੀ ਕਮਾਈ, ਦੋ ਨੰਬਰ ਦਾ ਪੈਸਾ ਇਨਵੈਸਟ ਜਦੋਂ ਵਿਦੇਸ਼ਾਂ 'ਚ ਕੀਤਾ ਜਾਂਦਾ ਭਾਰਤ ਤੋਂ, ਉਹ ਪੰਜਾਬ ਹੋਵੇ, ਛੱਤੀਸਗੜ੍ਹ ਹੋਵੇ, ਰਾਜਸਥਾਨ ਹੋਵੇ, ਕੋਈ ਸੂਬਾ ਹੋਵੇ ਭਾਰਤ ਦਾ, ਉੱਥੋਂ ਦੇ ਲੀਡਰ, ਅਫਸਰਸ਼ਾਹੀ ਤੇ ਹੋਰ ਜਿਹੜੇ ਬਿਜ਼ਨਸਮੈਨ ਨੇ ਜਿਨ੍ਹਾਂ ਦਾ ਵੱਡਾ ਕਾਰੋਬਾਰ ਹੈ, ਉਹ ਆਪਣੀ ਦੋ ਨੰਬਰ ਦੀ ਕਮਾਈ ਨੂੰ ਇਨਵੈਸਟ ਕਿਵੇਂ ਕਰਦੇ ਆ ਵਿਦੇਸ਼ਾਂ ਦੇ ਵਿੱਚ? ਬੜਾ ਗੰਭੀਰ ਮੁੱਦਾ, ਇਸ ਤੇ ਗੱਲ ਬਹੁਤ ਘੱਟ ਹੁੰਦੀ ਹੈ, ਪਰ ਉਸ ਦੇ ਉੱਤੇ ਅਸੀਂ ਗੱਲ ਅੱਜ ਕਰਾਂਗੇ। ਮੇਰੇ ਨਾਲ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਜਗਮੋਹਨ ਸਿੰਘ ਭੱਟੀ ਜੀ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਉਹ ਕੀ ਸੋਚਦੇ ਸਮਝਦੇ ਇਸ ਵਿਸ਼ੇ ਤੇ। ਆ ਵਕੀਲ ਸਾਹਿਬ, ਤੁਹਾਡਾ ਬਹੁਤ ਤਜਰਬਾ ਹੈ ਇਹਨਾਂ ਵਿਸ਼ਿਆਂ ਨੂੰ ਲੈ ਕੇ, ਇਹਨਾਂ ਮਸਲਿਆਂ ਨੂੰ ਲੈ ਕੇ। ਜਦੋਂ ਦੋ ਨੰਬਰ ਕਮਾਈ ਦੀ ਗੱਲ ਆਉਂਦੀ ਹੈ, ਜਿੰਨੇ ਤੱਕ ਕੀਤੀ ਹੁੰਦੀ ਹੈ ਕਮਾਈ, ਉਹਦੇ ਜਦੋਂ ਲੱਗ ਵੀ ਰਹੇ ਹੁੰਦੇ ਆ ਤੇ ਉਹਨੂੰ ਜ਼ਿਆਦਾ ਸੀ ਨਹੀਂ ਹੁੰਦੀ, ਪਰ ਮਿਹਨਤ ਦੀ ਕਮਾਈ ਕੋਈ ਲੁੱਟ ਕੇ ਲੈ ਜਾਂਦਾ, ਉਹ ਬਹੁਤ ਕੁਰਲਾਉਂਦਾ। ਪਰ ਜਿਹੜੇ ਦੋ ਨੰਬਰ ਦੀ ਕਮਾਈ ਨੂੰ ਵਿਦੇਸ਼ਾਂ 'ਚ ਇਨਵੈਸਟ ਕਿਵੇਂ ਕਰਦੇ ਆ, ਢੰਗ ਤਰੀਕੇ ਕੀ ਕੀ ਲੱਭ ਲਏ ਉਹਨਾਂ ਨੇ?
ਸਾਡੀ ਸਰਕਾਰ ਨੇ ਕਦੀ ਇਸ ਚੀਜ਼ ਤੇ ਜੇ ਕਿਧਰੇ ਲੈਸਨ ਪੜ੍ਹੇ ਹੁੰਦੇ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਤੋਂ, ਖਾਲਸਾ ਦਰਬਾਰ ਜਿਹੜਾ ਇਹਨਾਂ ਨੂੰ ਅੱਜ ਦੀ ਡੇਟ ਵਿੱਚ ਚੁੱਭਦਾ, ਤੇ ਉਹ ਖਾਲਸਾ ਦਰਬਾਰ ਇਕੱਲੇ ਖਾਲਸੇ ਦਾ ਨਹੀਂ ਸੀ, ਇਕੱਲੇ ਸਿੱਖਾਂ ਦਾ ਨਹੀਂ ਸੀ, ਹਿੰਦੂ ਮੁਸਲਮਾਨਾਂ ਦਾ ਤੇ ਸਿੱਖਾਂ ਦਾ ਸੀ। ਇਹਦੀ ਪ੍ਰਮਾਣਿਕਤਾ ਜਿਹੜੀ ਹੈ ਇੱਥੋਂ ਉਜਾਗਰ ਹੁੰਦੀ ਹੈ, ਸ਼ਾਹਨਾਮਾ ਜੰਗ ਸਿੰਘਾਂ ਤੇ ਫਰੰਗੀਆਂ, ਜਿਹਦੇ ਵਿੱਚ ਉਹ ਸ਼ਰੇਆਮ ਲਿਖ ਰਹੇ ਨੇ ਸ਼ਾਹ ਮੁਹੰਮਦ ਜੀ, ਸਮੇਂ ਦੇ ਜਿਹੜੇ ਸਮਕਾਲੀ ਕਵੀ ਸਨ, ਉਹ ਕੀ ਕਹਿੰਦੇ ਨੇ? ਰਾਜੀ ਵਸਦੇ ਹਿੰਦੂ ਮੁਸਲਮਾਨ ਦੋਏ, ਸਿਰ ਦੋਹਾਂ ਦੇ ਉੱਤੇ ਆਫਾਤ ਆਈ। ਸ਼ਾਹ ਮੁਹੰਮਦਾ ਵਿੱਚ ਪੰਜਾਬ ਦੇ ਜੀ ਕਦੀ ਨਹੀਂ ਸੀ ਤੀਜੀ ਜਾਤ ਆਈ। ਇਹ ਜੇ ਅੱਜ ਪ੍ਰਮਾਣਿਕਤਾ ਦੇਖੀ ਜਾਏ ਤੇ ਇਹ ਕਿੱਥੇ ਗਈ ਇਸ ਗੱਲ ਨੂੰ? ਜੇ ਇਹ ਪ੍ਰਮਾਣਿਕਤਾ ਦੇਖੀ ਜਾਏ ਤੇ ਇੱਕ ਅਖਾਣ ਹੈ ਪੰਜਾਬ ਦਾ ਬੜਾ ਮਸ਼ਹੂਰ, ਜੋ ਸੁੱਖ ਛੱਜੂ ਦੇ ਚੁਬਾਰੇ ਨਾ ਬਲਖ ਨਾ ਬੁਖਾਰੇ। ਉਹ ਛੱਜੂ ਦੇ ਚੁਬਾਰੇ ਉੱਤੇ ਵੀ ਮੈਂ ਵੀਡੀਓ ਪਾਈ ਸੀ ਆਪਣੇ YouTube channel ਦੇ ਉੱਤੇ ਵੀ ਉਹ ਕੀ ਸੀ। ਛੱਜੂ ਇੱਕ ਧਰਮੀ ਕਰਮੀ ਬੰਦਾ ਸੀ, ਧਰਮ ਨਾਲ ਉਹਨੇ ਪੈਸਾ ਕਮਾਇਆ ਸੀ, ਅਧਰਮ ਦਾ ਪੈਸਾ ਨਹੀਂ ਸੀ ਕਮਾਇਆ। ਤੇ ਉਹ ਜਿੰਨਾ ਪੈਸਾ ਸੀ ਉਹ ਉਹਨੇ ਧਰਮਸ਼ਾਲਾ ਦਾ ਜ਼ਮਾਨਾ ਸੀ ਉਹ ਲਾ ਦਿੰਦਾ ਸੀ ਉਹਦੇ ਤੇ। ਇਹ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਪਹਿਲੋਂ ਦੀ ਗੱਲ ਹੈ।
ਜੀ।
ਤੇ ਉਹ ਅੱਜ ਵੀ ਹਵੇਲੀ ਜਿਹੜੀ ਹੈ ਖੜੀ ਹੈ ਪਾਕਿਸਤਾਨ ਦੇ ਵਿੱਚ।
ਜੀ ਬਿਲਕੁਲ।
ਹੁਣ ਤੁਸੀਂ ਇਹ ਦੇਖੋ, ਉਹਦੇ ਵਿੱਚ ਹਰ ਸੁੱਖ ਸਹੂਲਤ ਯਾਤਰੀਆਂ ਵਾਸਤੇ ਸੀ।
ਜੀ।
ਇੱਕ ਤੁਸੀਂ ਇਹ ਗੱਲ ਸੁਣੀ ਹੋਣੀ ਹੈ, ਸੱਜਣ ਠੱਗ।
ਬਿਲਕੁਲ।
ਗੁਰੂ ਨਾਨਕ ਸਾਹਿਬ ਦੇ ਵੇਲੇ 'ਚ ਉਹ ਦਿਨੇ ਆਓ ਭਗਤ ਸੇਵਾ ਕਰਦਾ ਸੀ ਤੇ ਰਾਤ ਨੂੰ ਲੁੱਟ ਲੈਂਦਾ ਸੀ।
ਜੀ।
ਆਪਣੇ ਜਿਹੜੇ ਯਾਤਰੀ ਉੱਥੇ ਠਹਿਰਾਏ ਹੁੰਦੇ ਸੀ ਉਹਨਾਂ ਨੂੰ ਲੁੱਟ ਲੈਂਦਾ ਸੀ। ਇਹ ਵੀ ਇੱਕ ਅਮੀਰੀ ਸੀ ਤੇ ਇੱਕ ਛੱਜੂ ਦੇ ਚੁਬਾਰੇ ਦੀ ਵੀ ਇੱਕ ਅਮੀਰੀ ਸੀ, ਇੱਕ ਸ਼ੋਭਾ ਸੀ। ਜਿਹੜੇ ਲੋਕ ਇੱਧਰੋਂ ਵਿਦੇਸ਼ਾਂ ਨੂੰ ਜਾਂਦੇ ਸੀ, ਵਿਦੇਸ਼ੀ ਰੁਝਾਨ ਸੀ ਉਦੋਂ ਵੀ, ਅੱਜ ਹੀ ਨਹੀਂ ਹੋਇਆ ਇਹ।
ਜੀ।
ਤਾਂ ਉਹ ਜਦੋਂ ਛੱਜੂ ਦੇ ਚੁਬਾਰੇ ਬਹਿੰਦੇ ਸੀ, ਗੱਲਾਂ ਕਰਦੇ ਸੀ, ਕੋਈ ਅੱਗੋਂ ਜਾ ਰਿਹਾ, ਕੋਈ ਆ ਰਿਹਾ, ਤੇ ਵਿਚਾਰ ਵਟਾਂਦਰੇ ਹੁੰਦੇ ਸੀ।
ਜੀ।
ਉਹਨਾਂ ਵਿਚਾਰ ਵਟਾਂਦਰਿਆਂ ਦੇ ਵਿੱਚੋਂ ਇੱਕ ਗੱਲ ਉਘੜ ਕੇ ਸਾਹਮਣੇ ਆਉਂਦੀ ਸੀ, ਜੋ ਸੁੱਖ ਇੱਥੇ ਹੈ ਆਪਣੇ ਪੰਜਾਬ ਦੇ ਘਰ, ਜਿਹੜੀਆਂ ਹਵੇਲੀਆਂ ਛੱਜੂ ਜੀ ਦੀਆਂ, ਉਹਦੇ ਵਿੱਚ ਹਰ ਸੁੱਖ ਸਹੂਲਤ, ਮੈਡੀਕਲ ਜਿਹੜੀ ਹੈ, ਸੋਸ਼ਲ, ਖਾਣਾ ਪੀਣਾ ਸਭ ਕੁਝ ਅਵੇਲੇਬਲ ਸੀ। ਇਸ ਕਰਕੇ ਇਹ ਪ੍ਰਥਾ ਤੇ ਪਰੰਪਰਾ ਜਿਹੜੀ ਹੈ ਛੱਜੂ ਦੇ ਚੁਬਾਰੇ ਦੀ ਕਿਤੇ ਦੀ ਕਿਤੇ ਪਹੁੰਚ ਗਈ। ਤੇ
ਤੇ ਜਿਹੜੇ ਅੱਜ ਦੇ ਸੱਜਣ ਠੱਗ ਨੇ, ਜਿਹੜੇ ਠੱਗੀਆਂ ਮਾਰ-ਮਾਰ ਕੇ ਪੈਸਾ ਇਕੱਠੇ ਕਰਦੇ ਆ, ਮਾਇਆ ਇਕੱਠੀ ਕਰਦੇ ਆ, ਉਹਨਾਂ ਨੇ ਤਰੀਕੇ ਕੀ ਲੱਭੇ ਆ ਇਨਵੈਸਟ ਕਰਨ ਦੇ?
ਉਹ ਬੜੇ ਸਾਫ਼ ਤੇ ਸਪਸ਼ਟ ਹੈ। ਸਈਆਂ ਭਏ ਕਤਵਾਲ ਤੋਂ ਡਰ ਕਾਏ ਕਾ। ਜਿਹੜੇ ਸਈਆਂ ਪਾਰਲੀਮੈਂਟ 'ਚ ਬੈਠੇ ਨੇ, ਕੱਲ੍ਹ ਸਾਡੇ ਦੇਸ਼ ਦੇ ਬੱਚਿਆਂ ਨੇ ਉੱਥੇ ਪ੍ਰੋਟੈਸਟ ਕੀਤਾ, ਭਾਵੇਂ ਪ੍ਰੋਟੈਸਟ ਕਰਨ ਦਾ ਉਹਨਾਂ ਦਾ ਤਰੀਕਾ ਗਲਤ ਹੋ ਸਕਦਾ, ਪਾਰਲੀਮੈਂਟ ਦੇ ਵਿੱਚ, ਨਵੀਂ ਪਾਰਲੀਮੈਂਟ ਦੇ ਵਿੱਚ ਤੇਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ, ਲੇਕਿਨ ਉਹਨਾਂ ਦੀ ਕਿਸੇ ਨੇ ਗੱਲ ਨਹੀਂ ਸੁਣਨ ਦਾ ਯਤਨ ਕੀਤਾ। ਉਹਨਾਂ ਨੇ ਸਾਰੇ ਦੇਸ਼ ਦਾ ਤਾਂ ਕੀ, ਸਾਰੀ ਦੁਨੀਆ ਦਾ ਧਿਆਨ ਖਿੱਚਿਆ ਉੱਧਰ ਵੀ ਸਾਡੀ ਬੇਰੁਜ਼ਗਾਰੀ ਦਾ ਆਲਮ ਜਿਹੜਾ ਉਹਦੇ ਉੱਤੇ ਕੌਣ ਨਿਗਾਹ ਕਰੇਗਾ, ਕੌਣ ਨਜ਼ਰਸਾਨੀ ਕਰੇਗਾ।
ਔਰ ਦੇਖੋ ਤੁਸੀਂ ਹਾਲਾਤ, ਜਿੰਨੇ ਵੀ ਜਿਹੜਾ ਚੈਨਲ ਨੇ ਉਹਨਾਂ ਨੇ ਇਹਦੇ ਉੱਤੇ ਚਰਚਾ ਨਹੀਂ ਕੀਤੀ, ਇਸ ਪੱਖ ਤੋਂ ਚਰਚਾ ਨਹੀਂ ਕੀਤੀ। ਇੱਕ ਨਿਰਾਸ਼ਾਜਨਕ ਆਲਮ ਇਸ ਲਈ ਖੜਾ ਹੋ ਗਿਆ ਕਿਉਂਕਿ ਉਹ ਵੀ ਇਸ ਜਿਹੜੀ ਹੈ ਹਲਾਲੀ ਦਲਾਲੀ ਇਹਦੇ ਵਿੱਚ ਵੀ ਸ਼ਾਮਲ ਨੇ। ਉਹ
ਹੂੰ
YouTube channel ਇਸ ਗੱਲ ਨੂੰ ਉਘਾੜ ਰਹੇ ਨੇ, ਬਾਰ-ਬਾਰ ਕਹਿ ਰਹੇ ਨੇ।
ਹੂੰ
ਤੇ ਤੁਸੀਂ ਇਹ ਦੇਖੋ, ਜਿਹੜੇ ਇੱਥੇ ਇਹ ਕਰਤਾ ਨੇ, ਸਾਡੇ ਕਾਨੂੰਨ ਘਾੜੇ ਨੇ, ਉਹਨਾਂ ਨੇ ਕਦੀ ਇਹ ਕਾਨੂੰਨ ਨਹੀਂ ਬਣਾਇਆ।
ਹੂੰ
ਅੱਜ ਜਦੋਂ ਮੋਦੀ ਜੀ ਨੇ ਦੋ ਹਜ਼ਾਰ ਚੌਦਾਂ ਵਿੱਚ ਸੱਤਾ ਸੰਭਾਲੀ ਸੀ ਤੇ ਵਿਦੇਸ਼ੀ ਖਜ਼ਾਨਾ ਜਿਹੜਾ ਉਹ ਅੱਜ ਵੀ ਉਸੇ ਲੈਵਲ ਤੇ ਸੀ ਜੋ ਉਦੋਂ ਸੀ।
ਹੂੰ
ਤੇ ਫਿਰ ਇਹ ਜਿਹੜਾ ਗ੍ਰਾਫ ਹੈ ਇਹ ਡਰੇਨ ਆਊਟ ਹੋਇਆ ਤੇ ਕਿੱਥੇ ਗਿਆ?
ਹੂੰ
ਲੀਗਲੀ ਵੀ ਡਰੇਨ ਆਊਟ ਹੁੰਦਾ ਤੇ ਇਲੀਗਲੀ ਵੀ ਹੁੰਦਾ। ਲੀਗਲੀ ਹੁੰਦਾ ਬੈਂਕਾਂ ਦੀ ਟ੍ਰਾਂਜੈਕਸ਼ਨ ਤੇ ਇਲੀਗਲੀ ਹੁੰਦਾ ਹਵਾਲਾ ਟ੍ਰਾਂਜੈਕਸ਼ਨ।
ਜੀ।
ਘੰਟੇ ਵਿੱਚ ਪੇਮੈਂਟ ਜਿਹੜੀ ਹੈ ਵਿਦੇਸ਼ਾਂ 'ਚ ਪਹੁੰਚ ਜਾਂਦੀ ਹੈ ਤੇ ਵਿਦੇਸ਼ਾਂ ਤੋਂ ਇੱਥੇ ਆ ਜਾਂਦੀ ਹੈ।
ਹੂੰ
ਉਹ ਸਾਰੇ ਕਾਸੇ ਦੇ ਵਿੱਚ ਜਿਹੜੇ ਸਾਡੇ ਸਿਸਟਮ ਦੇ ਮੋਹਰੇ ਨੇ, ਕੌਣ ਨੇ?
ਹੂੰ
ਸਾਡੇ ਆਈਪੀਐਸ ਆਫੀਸਰ, ਸਾਡੇ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ ਦੇ ਆਫੀਸਰ, ਸਾਡੇ ਹੋਰ ਡਿਸਟ੍ਰਿਕਟ ਅਥਾਰਟੀਜ਼ ਰੈਵਨਿਊ ਦੀਆਂ, ਈਵਨ ਪਟਵਾਰੀ ਤੱਕ, ਜਿਹੜੇ ਐਮਪੀ ਸਾਹਿਬਾਨ ਨੇ ਉਹਨਾਂ ਦੇ ਬੱਚੇ ਵਿਦੇਸ਼ਾਂ ਨੂੰ ਪੜ੍ਹ ਰਹੇ ਨੇ, ਮੰਤਰੀਆਂ ਦੇ ਬੱਚੇ ਵਿਦੇਸ਼ਾਂ ਨੂੰ ਪੜ੍ਹ ਰਹੇ ਨੇ।
ਹੂੰ ਹੂੰ
ਉਹ ਪੈਸੇ ਦੇ ਉੱਤੇ ਚੈੱਕ ਕਿਸੇ ਦਾ ਨਹੀਂ, ਕਿਹਦੇ ਉੱਤੇ ਚੈੱਕ ਹੈ? ਜੇ ਕਿਸੇ ਗਰੀਬ ਆਦਮੀ ਨੇ ਆਪਣਾ ਬੱਚਾ ਭੇਜਤਾ, ਇੰਨੇ ਪੈਸੇ ਕਿੱਥੋਂ ਲਿਆਏ ਹੋ ਜੀ, ਲਿਆਓ ਦੱਸੋ ਤੁਹਾਨੂੰ। ਉਹਦੇ ਉੱਤੇ ਈਡੀ ਹੈ, ਉਹਦੇ ਉੱਤੇ ਸੀਬੀਆਈ ਹੈ, ਉਹਦੇ ਉੱਤੇ ਇਨਕਮ ਟੈਕਸ ਹੈ। ਇਹੋ ਜਿਹੇ ਲੋਕਾਂ ਉੱਤੇ ਕਿਉਂ ਨਹੀਂ? ਅੱਜ ਜੇ ਗੱਲ ਕਰੀਏ nirav modi ਦੀ ਜਾਂ ਵਿਜੇ ਮਾਲੀਆ ਦੀ, ਇੰਨਾ ਪੈਸਾ ਉਹਨਾਂ ਕੋਲ ਚਲਾ ਗਿਆ ਤੇ ਉਹ ਕਿਵੇਂ ਤੇ ਕਿਸ ਹਿਸਾਬ ਨਾਲ ਗਿਆ ਤੇ ਕਿੱਥੇ ਇਨਵੈਸਟ ਹੋਇਆ? ਸਾਡੀ ਸਰਕਾਰ ਸੁੱਤੀ ਰਹਿ ਗਈ? ਆਹੀ ਲੋਕ ਸਵਾਲ ਕਰਦੇ ਨੇ, ਚੌਂਕੀਦਾਰ ਜੀ ਤੁਸੀਂ ਕਿੱਥੇ ਸੀ? ਤੇ ਦੂਜਾ ਸਵਾਲ ਇਹ ਹੈ ਤੁਹਾਡੇ ਸਾਹਮਣੇ, ਜਦੋਂ ਇਦਾਂ ਦੀ ਗੱਲ ਸਾਹਮਣੇ ਆਉਂਦੀ ਹੈ ਉਘੜ ਕੇ, ਉਹਦੇ ਵਿੱਚ ਕੀ ਹੁੰਦਾ? ਸਾਡੀ ਇਹ ਸਰਕਾਰ ਜਿਹੜੀ ਹੈ ਕਿਸੇ ਵੀ ਸਿਸਟਮ ਦੇ ਜਿਹੜੇ ਭਾਗੀਦਾਰ ਨੇ ਉਹਦੇ ਉੱਤੇ ਕੀ ਕਾਰਵਾਈ ਕਰ ਗਈ ਹੈ? ਅੱਜ ਤੱਕ ਸਾਰਵਜਨਿਕ ਨਹੀਂ ਹੋਈ, ਹੋਣੀ ਚਾਹੀਦੀ ਹੈ। ਤੇ ਤੀਜੀ ਔਰ ਸਭ ਤੋਂ ਵੱਡੀ ਚੀਜ਼ ਜਿਹੜੀ ਸਰਕਾਰ ਆਪ ਜਿਹੜੀ ਹੈ ਕਰਪਸ਼ਨ ਕਰਾ ਰਹੀ ਹੈ, ਬੈਂਕਿੰਗ ਟ੍ਰਿਬਿਊਨਲ ਬਣਾਤਾ, ਮਾੜੇ ਬੰਦੇ ਦੇ ਉੱਤੇ ਫਟਾਫਟ ਨੋਟਿਸ ਚਾੜ ਦਿੰਦੇ ਨੇ, ਉਹਦਾ ਪ੍ਰਾਪਰਟੀ ਦਾ ਵੱਡਾ ਵੱਡਾ ਇਸ਼ਤਿਹਾਰ ਆ ਜਾਂਦਾ ਪੇਪਰਾਂ ਦੇ ਵਿੱਚ, ਪ੍ਰਾਪਰਟੀ ਅਟੈਚ ਹੋ ਗਈ ਹੈ। ਅੰਬਾਨੀਆਂ ਅਡਾਨੀਆਂ ਦੇ ਜਿਹੜੇ ਲੱਖਾਂ ਕਰੋੜਾਂ ਦੇ ਜਿਹੜੇ ਰਿਣ ਨੇ ਉਹ ਮਾਫ ਕਰ ਦਿੱਤੇ ਜਾਂਦੇ ਨੇ।
ਇਹਦੇ ਉੱਤੇ ਕੌਣ ਜਿਹੜਾ ਜ਼ਿੰਮੇਵਾਰ ਹੈ? ਸਰਕਾਰ ਹੀ ਹੋਏਗੀ ਨਾ ਜ਼ਿੰਮੇਵਾਰ।
ਇਹ ਵੀ ਦੇਖਣ ਨੂੰ ਆਇਆ ਕਿ ਜਿਹੜੀਆਂ ਸਮਾਜ ਭਲਾਈ ਦੀਆਂ ਜਥੇਬੰਦੀਆਂ ਨੇ, ਚਾਹੇ ਉਹ ਇੱਥੇ ਕੰਮ ਕਰਨ, ਚਾਹੇ ਜਿੱਥੇ ਵੀ ਮੁਸੀਬਤ ਪੈਂਦੀ ਹੈ ਉੱਥੇ, ਜਦੋਂ ਉਹਨਾਂ ਨੂੰ ਫੰਡ ਵਿਦੇਸ਼ਾਂ ਤੋਂ ਇੱਧਰ ਆਉਂਦੇ ਆ, ਉਹਨਾਂ ਉੱਤੇ ਬ੍ਰੇਕ ਲੱਗ ਜਾਂਦੀ ਹੈ, ਰੋਕ ਲੱਗ ਜਾਂਦੀ ਹੈ ਕਿ ਤੁਸੀਂ ਲੈ ਨਹੀਂ ਸਕਦੇ ਇਹ ਪੈਸੇ ਕਿਸੇ ਵੀ ਢੰਗ ਨਾਲ। ਔਰ ਦੂਜੇ ਪਾਸੇ ਜਿਹੜੇ ਇੱਥੋਂ ਅਫਸਰਸ਼ਾਹੀ ਲੁੱਟ ਕੇ ਲੈ ਜਾਂਦੀ ਆ ਜਾਂ ਲੀਡਰ ਲੈ ਜਾਂਦੇ ਆ, ਉੱਥੇ ਕਿੰਨੇ ਕਿੰਨੀ ਪ੍ਰਾਪਰਟੀ ਬਣਾਉਣ ਲੱਗ ਜਾਂਦੇ ਆ। ਦੋਨਾਂ ਦੇ ਵਿੱਚ ਫਰਕ ਬੜਾ ਜਾਪਦਾ।
ਦੋ ਪੱਖ ਇਹਦੇ ਵਿੱਚ ਸਾਫ਼ ਨੇ। ਜਿਹੜੇ ਇੱਥੋਂ ਲੁੱਟ ਕੇ ਲੈ ਜਾਂਦੇ ਨੇ, ਵਿਦੇਸ਼ਾਂ ਵਿੱਚ ਇਨਵੈਸਟਮੈਂਟ ਕਰਦੇ ਨੇ, ਸਾਡੀ ਸਰਕਾਰ ਦੀ ਨਿਗਾਹ ਵਿੱਚ ਹੈ ਜਾਂ ਨਹੀਂ? ਹਾਂ ਜਾਂ ਨਾ ਜਵਾਬ ਦੇਵੇ, ਗੱਲ ਫੇਰ ਅੱਗੋਂ ਚੱਲੇਗੀ।
ਜੀ।
ਤੇ ਦੂਜੀ ਚੀਜ਼ ਇਹ ਹੈ, ਜਿਹੜੀ ਇਨਵੈਸਟਮੈਂਟ ਇੱਥੋਂ ਦੇ ਪੋਲੀਟੀਸ਼ੀਅਨਸ ਨੇ ਸਵਿਸ ਬੈਂਕ ਵਿੱਚ ਕੀਤੀ ਹੈ, ਤੇ ਸਵਾਮੀ ਰਾਮਦੇਵ ਨੇ ਇਹ ਗੱਲ ਕਹੀ ਸੀ ਸਵਿਸ ਬੈਂਕ ਦਾ ਪੈਸਾ ਸੌ ਦਿਨਾਂ ਵਿੱਚ ਵਾਪਸ ਆ ਜਾਏਗਾ। ਕਿੰਨੇ ਸੌ ਦਿਨ ਲੰਘ ਗਏ, ਨਾ ਸਵਾਮੀ ਰਾਮਦੇਵ ਲੱਭਿਆ ਤੇ ਨਾ ਵਿਦੇਸ਼ਾਂ ਦਾ ਪੈਸਾ ਇੱਥੇ ਭਾਰਤ ਵਿੱਚ ਆਇਆ। ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਫੇਰ ਇਹ ਜੇ ਲੋਕ ਮੇਰੇ ਤੁਹਾਡੇ ਵਰਗੇ ਗੱਲ ਕਰਦੇ ਆ ਜਾਂ ਆਮ ਲੋਕ ਗੱਲ ਕਰਦੇ ਆ ਕਿ ਸਾੜ ਸਤੀ ਦੀ ਤਲਵਾਰ ਜਿਹੜੀ ਹੈ ਸਾਡੇ ਉੱਤੇ ਹੀ ਡਿੱਗਣੀ ਹੈ, ਤੇ ਕੌਣ ਜ਼ਿੰਮੇਵਾਰ ਹੈ? ਸਿਰਫ ਜਿਹੜਾ ਸਿਰਫ ਅੱਜ ਦੇਖੋ ਤੁਸੀਂ, ਜਿਹੜੇ ਅੰਬਾਨੀਆਂ ਅਡਾਨੀਆਂ ਦੇ ਵੱਡੇ ਵੱਡੇ ਕੇਸ ਲੱਗਦੇ ਨੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ, ਉਹਨਾਂ ਦੇ ਫੈਸਲੇ ਦਿਨਾਂ, ਮਹੀਨਿਆਂ ਵਿੱਚ, ਹਫ਼ਤਿਆਂ ਵਿੱਚ ਹੋ ਜਾਂਦੇ ਨੇ, ਤੇ ਜਿਹੜਾ ਆਮ ਆਦਮੀ ਦਾ ਕੇਸ ਲੱਗਦਾ ਉਹਦਾ ਨੰਬਰ ਹੀ ਤੀਹ ਸਾਲ ਤੇਤੀ ਸਾਲ ਲੱਗਦਾ ਨਹੀਂ, ਸੁਣਵਾਈ ਲਈ ਟਾਈਮ ਨਹੀਂ ਜੱਜ ਸਾਹਿਬ ਨੂੰ। ਇਹ ਕਿੱਥੋਂ ਦਾ ਨਿਆਂ ਹੈ? ਆਮ ਲੋਕਾਂ ਨੂੰ ਨਿਆਂ ਕਿਉਂ ਨਹੀਂ? ਕੌਣ ਦੇਗਾ ਨਿਆਂ? ਇਹ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਵਿੱਚ ਨਹੀਂ ਸੀ। ਜਦੋਂ ਗੱਲ ਹੁੰਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੀ ਤੇ ਹਊਆ ਆ ਜਾਂਦਾ ਖਾਲਿਸਤਾਨ। ਉਹ ਇਸ ਕਰਕੇ ਆਉਂਦਾ ਹੈ ਕਿਉਂਕਿ ਉੱਥੋਂ ਦੇ ਸਿਸਟਮ ਨੂੰ ਇਹ ਮੈਚ ਨਹੀਂ ਕਰ ਸਕਦੇ, ਅਡਾਪਟ ਨਹੀਂ ਕਰਨਾ ਇਹਨਾਂ ਨੇ। ਸਾਰੇ ਦੇਸ਼ ਵਾਸੀਆਂ ਦਾ ਭਲਾ ਉਹਦੇ ਵਿੱਚ। ਖਾਲਿਸਤਾਨ ਦੇ ਵਿੱਚ ਕੀ ਐਡੀ ਵੱਡੀ ਕਮੀ ਹੈ ਜਿਸ ਵਜ੍ਹਾ ਕਰਕੇ ਇਹ ਹਊਆ ਖੜਾ ਕਰ ਦਿੱਤਾ ਜਾਂਦਾ, ਏਜੰਡਾ ਚਲਾਇਆ ਜਾਂਦਾ, ਸਾਰਾ ਕੁਝ ਚਲਾਇਆ ਜਾਂਦਾ? ਉੱਥੇ ਮੈਂ ਤੁਹਾਨੂੰ ਇੱਕ ਗੱਲ ਸ਼ੁਰੂ ਹੀ ਦੱਸੀ ਹੈ, ਰਾਜੀ ਵਸਦੇ ਹਿੰਦੂ ਮੁਸਲਮਾਨ ਦੋਏ, ਸਿਰ ਦੋਵਾਂ ਦੇ ਉੱਤੇ ਆਫਾਤ ਆਈ। ਇਹ ਆਫਾਤ ਹੀ ਆਈ ਦੀ ਹੈ। ਸ਼ਾਹ ਮੁਹੰਮਦਾ ਵਿੱਚ ਪੰਜਾਬ ਦੇ ਜੀ ਕਦੀ ਨਹੀਂ ਸੀ ਤੀਜੀ ਜਾਤ ਆਈ। ਪੰਜਾਬ ਇੱਕ ਵੱਖਰਾ ਦੇਸ਼ ਹੈ ਰਿਹਾ, ਕਿਉਂਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਉਹਨਾਂ ਨੇ ਰਿਕਾਰਡ ਕੀਤੀ ਇਹ ਗੱਲ। ਜੇ ਤੁਸੀਂ ਇਹਨਾਂ ਗੱਲਾਂ ਨੂੰ ਦੇਖੋ, ਇੱਥੋਂ ਜਿਹੜੇ ਬਿਊਰੋਕਰੈਟਸ ਨੇ, ਜਿਹੜੇ ਸਿਸਟਮ ਦੇ ਭਾਗੀਦਾਰ ਨੇ, ਜਿਹਦੇ ਵਿੱਚ ਸਾਰੇ ਆਉਂਦੇ ਨੇ, ਉਹਨਾਂ ਨੇ ਵਿਦੇਸ਼ਾਂ ਵਿੱਚ ਇਨਵੈਸਟਮੈਂਟਾਂ ਕੀਤੀਆਂ, ਉਹਨਾਂ ਦਾ ਸਾਰਵਜਨਕ ਕਰੇ ਸਰਕਾਰ ਜੇ ਹਿੰਮਤ ਹੈਗੀ ਹੈ। ਤੇ ਕੌਣ ਕਰੇਗਾ?
ਸਈਆਂ ਭਏ ਕਤਵਾਲ ਤੋਂ ਡਰ ਕਾਹੇ ਕਾ।
ਉਹਨਾਂ ਦੇ ਬੱਚੇ ਵੀ ਵਿਦੇਸ਼ਾਂ 'ਚ ਮੁੰਡੇ ਕੁੜੀਆਂ ਪੜ੍ਹਦੇ ਆ, ਉਹਨਾਂ ਨੂੰ ਕਿਵੇਂ ਸੁੱਖ ਸਹੂਲਤਾਂ ਮਿਲਦੀਆਂ ਉੱਥੇ?
ਕੋਈ ਵਿਦੇਸ਼ਾਂ 'ਚ ਉਹਨਾਂ ਦੀ ਪੜ੍ਹਾਈ ਨਹੀਂ, ਕੋਈ ਕੁਛ ਨਹੀਂ। ਜਿਹੜੇ ਬੱਚੇ ਸਾਡੇ ਇੱਧਰੋਂ ਜਾਂਦੇ ਆ, ਉਹਨਾਂ ਦੀ ਐਕਸਪਲੋਇਟੇਸ਼ਨ ਕਰਦੇ ਆ, ਉਹ ਉਹਨਾਂ ਨੂੰ ਉਸੇ ਕੰਮ ਵਿੱਚ ਪਾ ਦਿੰਦੇ ਆ ਜਿਹੜੇ ਕੰਮ ਵਿੱਚ ਇੱਥੇ ਪਿਓ ਨੂੰ, ਦਾਦੇ ਨੂੰ, ਕਿਸੇ ਹੋਰ ਭੈਣ ਭਰਾ ਨੂੰ ਰੋਕਣ ਲਈ ਇੱਕ ਨਿਯੁਕਤੀ ਮਿਲੀ ਹੋਈ ਹੈ, ਲੇਕਿਨ ਉੱਥੇ ਇਹ ਚੀਜ਼ਾਂ ਨਹੀਂ। ਕਿਉਂ, ਕਿਸ ਵਜ੍ਹਾ ਕਰਕੇ? ਕਿਉਂਕਿ ਇੱਥੇ ਰੋਕਥਾਮ ਹੈ। ਰੋਜ਼ ਰੋਕਥਾਮ ਦੇ ਵਿੱਚੋਂ ਪੈਸੇ ਕੱਢ ਲੈਣੇ ਆ ਤੇ ਉੱਥੇ ਅੱਗੇ ਤੋਰ ਦੇਣੇ ਆ, ਉਹਨਾਂ ਨੂੰ ਮਿਲ ਜਾਣੇ ਆ। ਉੱਥੋਂ ਦੇ ਬੱਚਿਆਂ ਨੂੰ ਇਹ ਪੁੱਛਿਆ ਜਾਏ, ਭਾਈ ਤੂੰ, ਤੇਰੀ ਵਲਦੀਅਤ ਇਹ ਹੈ ਤੇ ਤੇਰੇ ਕੋਲ ਇੰਨਾ ਪੈਸਾ ਕਿੱਥੋਂ ਆਇਆ? ਤੇ ਇੱਥੋਂ ਜਿੰਨੇ ਵੀ ਜਿਹੜੀ ਜਿੰਨੀ ਵੀ ਬਿਊਰੋਕ੍ਰੇਸੀ ਹੈ, ਮੈਂ ਇਹ ਦਾਅਵੇ ਨਾਲ ਕਹਿ ਸਕਦਾ ਸੌ ਕਰੋੜ ਤੋਂ ਘੱਟ ਦੀ ਰਿਟਰਨ ਕੋਈ ਨਹੀਂ ਭਰਦਾ। ਤੇ ਜਿੱਦਣ ਉਹ ਜੌਬ ਦੇ ਵਿੱਚ ਆਏ ਸਨ, ਉਹਨਾਂ ਦਾ ਸਟੇਟਸ ਦੇਖ ਲਓ ਕੀ ਸੀ। ਟੁੱਟਾ ਸਾਈਕਲ ਵੀ ਨਹੀਂ ਸੀ, ਟੁੱਟਾ ਸਾਈਕਲ ਵੀ ਨਹੀਂ ਸੀ ਉਹਨਾਂ ਕੋਲ। ਅੱਜ ਇਹ ਪੈਸਾ ਕਿੱਥੋਂ ਆਇਆ ਔਰ ਉਹਨਾਂ ਦੀ ਜਿਹੜੀ ਹੈ ਨਜ਼ਰਸਾਨੀ ਜਿਹੜੀ ਹੈ ਉਹਦੇ ਉੱਤੇ ਕਿਉਂ ਨਹੀਂ ਕੀਤੀ ਜਾਂਦੀ? ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਖਾਲਸਾ ਦਰਬਾਰ, ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਰਪਸ਼ਨ ਨਹੀਂ ਸੀ। ਕਿਉਂ? ਕਿਉਂਕਿ ਉਹ ਸਾਫ਼ ਤੇ ਸੁਥਰੇ ਦਾਮਨ ਦਾ ਸੀ। ਉਹਨਾਂ ਦਾ ਜਿਹੜਾ ਰਾਜ ਸੀ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਪੂਰਨੇ, ਜਿਹੜੇ ਸਿੱਖਿਆਵਾਂ ਨੇ, ਉਹਨਾਂ ਦੇ ਮੁਤਾਬਕ ਚੱਲਿਆ ਸੀ। ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਿਰਾ, ਇਸ ਮੁਤਾਬਕ ਚੱਲਿਆ ਸੀ। ਤੇ
ਤਾਂ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਤੇ ਅੱਜ ਦੇ ਲੀਡਰ ਵੀ ਟੇਕਦੇ ਆ।
ਮੱਥਾ ਟੇਕਣਾ ਅਲੱਗ ਚੀਜ਼ ਹੈ, ਲੇਕਿਨ ਅਮਲ ਕਰਨਾ ਇੱਕ ਅਲੱਗ ਚੀਜ਼ ਹੈ। ਮੈਂ ਤੁਹਾਡੇ ਕੈਮਰੇ ਅੱਗੇ ਖਲੋਤਾ, ਮੈਂ ਕੁਝ ਬੋਲ ਨਹੀਂ ਰਿਹਾ ਤੇ ਖਲੋਤਾ ਕੀ ਕਰੂਗਾ?
ਹੂੰ
ਜੇ ਮੈਂ ਖਲੋਤਾ ਤੇ ਕੁਝ ਮੈਨੂੰ ਵਿਚਾਰਾਂ ਦਾ ਆਦਾਨ ਪ੍ਰਦਾਨ ਵੀ ਤਾਂ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਜੀ।
ਇਸ ਚੀਜ਼ ਨੂੰ ਕੌਣ ਕਰੇਗਾ? ਇੱਥੋਂ ਦੇ ਜਿਹੜਾ ਪੈਸਾ ਨਜਾਇਜ਼ ਜਾ ਰਿਹਾ ਉੱਥੇ, ਉੱਥੇ ਉਹ ਆਪਣੇ ਬੱਚਿਆਂ ਨੂੰ ਦੋ ਦੋ, ਤਿੰਨ ਤਿੰਨ, ਚਾਰ ਚਾਰ ਘਰ ਲੈ ਕੇ ਦੇ ਰਹੇ ਨੇ। ਜਿਹੜੇ ਬੱਚੇ ਇੱਥੋਂ ਜਾਂਦੇ ਨੇ, ਧੀਆਂ ਤੇ ਪੁੱਤ ਸਾਡੇ, ਉਹਨਾਂ ਦੀ ਜਿਹੜੀ ਹੈ ਐਕਸਪਲੋਇਟੇਸ਼ਨ ਦੇ ਵਿੱਚ ਕੀ ਹਿੱਸਾ ਹੈ?
ਹੂੰ
ਸਰਕਾਰ ਇਸ ਚੀਜ਼ ਨੂੰ ਸਾਰਵਜਨਿਕ ਕਰੇ ਤੇ ਬਹੁਤ ਮਿਹਰਬਾਨੀ ਹੋਏਗੀ ਇਹਨਾਂ ਦੀ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਐਡਵੋਕੇਟ ਸਾਹਿਬ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ ਔਰ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਦੋ ਨੰਬਰ ਦੀਆਂ ਕਮਾਈਆਂ ਨੂੰ ਕਿਵੇਂ ਬਾਹਰ ਜਿਹੜਾ ਇਨਵੈਸਟ ਕੀਤਾ ਜਾਂਦਾ ਹੈ, ਉਸ ਦੇ ਉੱਤੇ ਲਾਇਆ ਜਾਂਦਾ ਹੈ। ਇਸ ਦੇ ਉੱਤੇ ਗੱਲ ਬਹੁਤ ਘੱਟ ਹੁੰਦੀ ਹੈ, ਪਰ ਅਸੀਂ ਕੋਸ਼ਿਸ਼ ਕੀਤੀ ਹੈ। ਤੁਹਾਡਾ ਨਿੱਜੀ ਤੌਰ ਦੇ ਉੱਤੇ ਕੀ ਮੰਨਣਾ ਹੈ, ਕੀ ਸੋਚਣਾ ਹੈ, ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ ਦੇ ਵਿੱਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.